ਸਰਮਦ ਇੱਕ ਬੜਾ ਉੱਚਾ ਫਕੀਰ ਹੋਇਆ, ਰੱਬ ਦੀ ਇਬਾਦਤ ਕਰਦਾ ਹੈ। ਅੱਜ ਰੱਬ ਅੰਦਰ ਆਇਆ। ਸਰਮਦ ਨੇ ਬੇਨਤੀ ਕੀਤੀ, ਕਹਿੰਦੇ, ਰੱਬ ਜੀ, ਮੈਨੂੰ ਦਰਸ਼ਨ ਦੀਦਾਰੇ ਬਖਸ਼ੋ, ਤੁਹਾਡੀ ਆਵਾਜ਼ ਕੰਨੀਂ ਪੈਂਦੀ ਪਈ ਏ, ਤੁਹਾਡੇ ਦਰਸ਼ਨ ਨਹੀਂ ਹੁੰਦੇ ਪਏ। ਰੱਬ ਕਹਿੰਦੇ, ਸਰਮਦ, ਮੈਨੂੰ ਕੀ ਸਮਝਿਆ ਤੂੰ? ਕਹਿੰਦੇ, ਤੂੰ ਸ੍ਰਿਸ਼ਟੀ ਦਾ ਮਾਲਕ ਏਂ, ਕਾਇਨਾਤ ਦਾ ਮਾਲਕ ਏਂ। ਅੱਛਾ, ਜੇ ਮੈਂ ਮਾਲਕ ਆਂ ਤਾਂ ਕੀ ਮੈਂ ਮਾੜੀ ਥਾਂ ਤੇ ਜਾਵਾਂਗਾ? ਨਹੀਂ ਰੱਬਾ, ਤੂੰ ਮਾੜੀ ਥਾਂ ਤੇ ਨਹੀਂ ਜਾਏਂਗਾ। ਸਰਮਦ ਵੇਖ, ਮੈਂ ਤੈਨੂੰ ਆਵਾਜ਼ ਆਪਣੀ ਸੋ ਤੇ ਦੇ ਸਕਦਾ ਆਂ, ਤੈਨੂੰ ਸੁਨੇਹਾ ਤੇ ਦੇ ਸਕਦਾ ਆਂ, ਪਰ ਜੇ ਮੇਰੇ ਦਰਸ਼ਨ ਚਾਹੁੰਦਾ ਹੈ ਤਾਂ ਤੈਨੂੰ ਇੱਕ ਕੰਮ ਕਰਨਾ ਪਏਗਾ। ਜੀ ਹਜੂਰ, ਹੁਕਮ ਕਰੋ, ਕੀ ਚਾਹੁੰਦੇ ਹੋ? ਤੈਨੂੰ ਆਪਣੇ ਆਪ ਨੂੰ ਖਾਲੀ ਕਰਨਾ ਪਏਗਾ। ਜਿੱਥੇ ਤੂੰ ਹੋਏਗਾ ਜਾਂ ਤੇਰੇ ਸੰਗੀ ਸਾਥੀ ਹੋਣਗੇ, ਮੈਂ ਉੱਥੇ ਨਹੀਂ ਆਵਾਂਗਾ। ਇਸ ਲਈ ਰੱਬ ਲਈ ਇੱਕ ਸ਼ਬਦ ਆਉਂਦਾ ਜੇ, ਅਕਲ ਕਲਾ। ਉਹ ਰੱਬ ਅਜਿਹਾ ਆ ਜਿਹੜਾ ਕਲਾ ਦਾ ਦਾਤਾ ਆ, ਪਰ ਉਹ ਕਲਾ ਅਜਿਹੀ ਆ ਜਿਹੜੀ ਹਰੇਕ ਨੂੰ ਸਮਝ ਨਹੀਂ ਆਉਂਦੀ। ਸਾਹਿਬ ਜੀ ਕਹਿੰਦੇ ਨੇ ਨਾ, ਤੂੰ ਆਦਿ ਪੁਰਖ ਅਪਰੰਪਰ ਕਰਤਾ ਜੀ, ਤੁਧ ਜੇਵਡ ਅਵਰ ਨਾ ਕੋਈ, ਤੂੰ ਜੁਗ ਜੁਗ ਏਕੋ, ਸਦਾ ਸਦਾ ਤੂੰ ਏਕੋ ਜੀ। ਏਕੋ ਜੀ ਦਾ ਮਤਲਬ ਕੀ ਹੋਇਆ? ਜਿਹੜਾ ਕੱਲਾ ਹੋਏਗਾ, ਉਹ ਕੱਲੇ ਨੂੰ ਕੱਲੇ ਨੂੰ ਮਿਲਦਾ ਆ, ਭੀੜ 'ਚ ਨਹੀਂ ਮਿਲਦਾ। ਇਸ ਲਈ ਮਸਕੀਨ ਜੀ ਦਾ ਇੱਕ ਬਚਨ ਬੜਾ ਪਿਆਰਾ, ਉਹ ਸਾਂਝਾ ਕਰਦੇ, ਕਹਿੰਦੇ, ਚੰਗੇ ਬੰਦਿਆਂ ਦੀ ਭੀੜ ਨਹੀਂ ਹੁੰਦੀ ਤੇ ਭੀੜਾਂ ਵਿੱਚ ਚੰਗੇ ਬੰਦੇ ਨਹੀਂ ਹੁੰਦੇ। ਇਹਦਾ ਮਤਲਬ ਕੀ ਹੋਇਆ? ਇਹਦਾ ਮਤਲਬ ਇਹ ਹੁੰਦਾ ਹੈ ਕਿ ਉਸ ਰਾਹ ਤੇ ਤਾਂ ਬਹੁਤ ਜਾਣੇ ਤੁਰ ਸਕਦੇ ਨੇ, ਪਰ ਪਹੁੰਚੇ ਸਾਰੇ ਨਹੀਂ ਹੋ ਸਕਦੇ। ਪਹੁੰਚਣਗੇ ਸਹਿਜੇ ਸਹਿਜੇ, ਕਿਸੇ ਦੀ ਅੱਜ ਵਾਰੀ, ਕਿਸੇ ਦੀ ਕੱਲ੍ਹ ਵਾਰੀ, ਕਿਸੇ ਦੀ ਪਰਸੋਂ ਵਾਰੀ, ਕਿਸੇ ਦੀ ਦੁਪਹਿਰ ਨੂੰ ਵਾਰੀ, ਕਿਸੇ ਦੀ ਰਾਤ ਨੂੰ ਵਾਰੀ, ਕਿਸੇ ਦੀ ਸਵੇਰ ਨੂੰ ਵਾਰੀ। ਸਾਹਿਬ ਜੀ ਬਖਸ਼ਿਸ਼ ਕਰਦੇ, ਮਿਹਰ ਕਰਦੇ। ਉਹ ਕਹਿੰਦੇ ਸਰਮਦ ਨੂੰ ਰੱਬ ਕਹਿੰਦਾ, ਮੈਂ ਤੈਨੂੰ ਕੱਲੇ ਨੂੰ ਮਿਲਣਾ ਚਾਹੁੰਦਾ ਆ। ਕਹਿੰਦੇ ਮੈਂ ਰੱਬ ਨੂੰ ਕਿਹਾ, ਰੱਬਾ, ਤੂੰ ਮੇਰੇ ਘਰੇ ਆ, ਮੈਂ ਤੈਨੂੰ ਕੱਲਾ ਮਿਲਾਂਗਾ। ਕਹਿੰਦੇ ਰੱਬ ਅੱਜ ਵੀ ਦਰਵਾਜ਼ੇ ਤੇ ਖਲੋਤਾ ਆ। ਮੈਂ ਰੱਬ ਨੂੰ ਕਿਹਾ, ਤੂੰ ਇੱਥੇ ਰੁਕ, ਮੈਂ ਆਪਣਾ ਘਰ ਖਾਲੀ ਕਰਦਾ। ਕਹਿੰਦੇ ਜਦੋਂ ਮੈਂ ਆਪਣੇ ਘਰ ਵੱਲ ਪਰਤ ਕੇ ਪਿੱਛੇ ਮੁੜ ਕੇ ਵੇਖਿਆ, ਕਹਿੰਦੇ ਮੈਨੂੰ ਇੱਥੇ ਕਾਮ ਦਿਸਿਆ, ਮੈਨੂੰ ਇੱਥੇ ਕ੍ਰੋਧ ਦਿਸਿਆ, ਮੈਨੂੰ ਇੱਥੇ ਵੈਰ ਦਿਸਿਆ, ਮੈਨੂੰ ਵਿਰੋਧ ਦਿਸਿਆ, ਇੱਥੇ ਈਰਖਾ ਦੀ ਭਾਂਬੜ ਮੱਚਦੇ ਦਿਸੇ। ਕਹਿੰਦੇ ਮੈਂ ਹੱਦ ਹੋ ਗਈ, ਜਿਹੜਾ ਘਰ ਮੈਂ ਸਮਝਦਾ ਸਾਂ ਮੈਂ ਖਾਲੀ ਹਾਂ, ਕਹਿੰਦੇ ਮੈਂ ਖਾਲੀ ਨਹੀਂ ਸਾਂ। ਰੱਬ ਅੱਜ ਵੀ ਦਰਵਾਜ਼ੇ ਤੇ ਖਲੋਤਾ ਮੇਰੀ ਉਡੀਕ ਕਰਦਾ ਪਿਆ, ਪਰ ਮੇਰੇ ਤੋਂ ਆਪਣੇ ਆਪ ਨੂੰ ਖਾਲੀ ਨਹੀਂ ਕੀਤਾ ਜਾਂਦਾ ਪਿਆ। ਇਹ ਰਾਹ ਸੌਖਾ ਨਹੀਂ ਹੈ। ਇਹ ਸੌਖਾ ਤਾਂ ਨਹੀਂ ਹੈ ਕਿਉਂਕਿ ਸਭ ਤੋਂ ਔਖੀ ਚੀਜ਼ ਜੇ ਆਪਣੀ ਹਉਮੈ ਛੱਡਣੀ।